ਲੱਖਾਂ ਕਰੋੜਾਂ ਬੰਦਾ ਨਹਿਰਾਂ ਦੇ ਅੰਦਰ ਖਪਤ ਹੋ ਗਿਆ। ਕਿਸੇ ਨੂੰ ਮਾਰ ਕੇ ਸੱਟਤਾ, ਕੋਈ ਹਾਦਸੇ ਦਾ ਸ਼ਿਕਾਰ ਹੋ ਗਿਆ, ਕੋਈ ਆਪ ਖੁਦਕੁਸ਼ੀ ਕਰ ਗਿਆ, ਉਹਦਾ ਕੋਈ ਰਿਕਾਰਡ ਨਹੀਂ ਹੈ। ਦੱਸ ਦਿਓ ਕਿਹਦੇ ਕੋਲ ਹੈ?
ਅੱਜ ਵੀ ਮਾਰ ਕੇ ਸੱਟੇ ਜਾ ਰਹੇ।
ਬਹੁਤ ਜ਼ਿਆਦਾ। ਹੁਣੀ ਨਾਮ ਨਹੀਂ ਲਊਂਗਾ, ਹੁਣੀ ਮੈਂ ਪੰਦਰਾਂ ਦਿਨ ਪਹਿਲੇ ਦੀ ਦੱਸ ਰਿਹਾ। ਮੈਂ ਬੰਦਾ ਕੱਢਿਆ, ਬੰਦਾ ਡੈੱਡ ਬੋਡੀ ਕੱਢੀ, ਮੈਂ ਐਸਐਚਓ ਨੂੰ ਬੁਲਾਇਆ, ਐਸਐਚਓ ਨੂੰ ਸਾਰਾ ਕੁਝ ਦੇਖਿਆ, ਦੇਖ ਕੇ ਕਹਿਣ ਲੱਗਾ ਵੀ ਮਰਡਰ ਕੇਸ ਹੈ ਹੈਗਾ ਆਸ਼ੂ। ਮੈਂ ਕਿਹਾ ਪੱਕਾ ਜੀ, ਪਿੱਛੇ ਬੰਦ ਰੱਖੇ ਨਾ। ਜਿਹੜਾ ਡੈੱਡ ਬੋਡੀ ਲੈਣ ਆਇਆ, ਮੈਂ ਦੱਸੂਗਾ, ਉਹਨੇ ਆਪ ਮਾਰ ਕੇ ਸੱਟ ਰੱਖੇ ਦੀ। ਦੱਸ, ਜਿਹੜਾ ਲੈਣ ਆਇਆ ਮੇਰੇ ਤੋਂ,
ਡੈਡ ਬੋਡੀ ਲੈਣਾ।
ਕਹਿਣ ਲੱਗਾ ਇਹ ਇਹ ਡੈੱਡ ਬੋਡੀ ਮੇਰੇ ਡੈਡੀ ਦੀ ਹੈ, ਉਹਨੇ ਆਪ ਮਾਰ ਕੇ ਸੱਟਿਆ।
ਹੂੰ।
ਫਤਿਹਗੜ੍ਹ ਸਾਹਿਬ ਦੀ ਖਬਰ ਹੈ, ਲੱਗੀ ਹੈ ਨਿਊਜ਼ ਤੇ, ਦੇ ਚੱਕ ਲਓ, ਪੰਦਰਾਂ ਦਿਨ ਪਹਿਲੇ ਦੀ।
ਇਹ ਵੀ ਕਹਿੰਦੇ ਕੇ ਪੀ ਐਸ ਗਿੱਲ ਜਦੋਂ ਡੀ ਜੀ ਪੀ ਸੀ, ਉਸ ਟਾਈਮ ਇਹ ਸਭ ਕੁਝ ਬਹੁਤ ਜ਼ਿਆਦਾ ਹੋਇਆ।
ਸੁਣਨ ਚ ਆਇਆ ਮੇਰੇ, ਉਹਨਾਂ ਦੇ ਟਾਈਮ 'ਚ ਬਹੁਤ ਜ਼ਿਆਦਾ ਇਹ ਮਤਲਬ ਡੈੱਡ ਬੋਡੀਆਂ ਬਹੁਤ ਜ਼ਿਆਦਾ ਹੋਈਆਂ ਨੇ, ਪਰ ਡੈੱਡ ਬੋਡੀ ਦਾ ਸਿਲਸਿਲਾ ਰੁਕਿਆ ਨਹੀਂ। ਮੈਂ ਨਾ ਜਦ ਕੰਮ ਸਟਾਰਟ ਕੀਤਾ ਸੀ ਨਾ ਸਰ, ਮੈਂ ਇਹ ਸੋਚ ਰਿਹਾ ਸੀ, ਮੈਂ ਆਪਣੇ ਆਪ ਨੂੰ ਇੱਕ ਬਹੁਤ ਵੱਡਾ ਉਹ ਸੋਚ ਰਿਹਾ ਸੀ, ਪਰ ਉਹ ਕਹਿੰਦੇ ਨਾ ਪਰਮਾਤਮਾ ਤੋਂ ਵੱਡੀ ਕੋਈ ਚੀਜ਼ ਨਹੀਂ, ਉਸ ਰੱਬ ਤੋਂ ਵੱਡੀ, ਉਸ ਉਹਦੀ ਕੁਦਰਤ ਤੋਂ ਵੱਡੀ ਕੋਈ ਚੀਜ਼ ਨਹੀਂ ਹੈ।
ਹੂੰ ਹੂੰ
ਮੈਂ ਇਹ ਸੋਚ ਰਿਹਾ ਸੀ ਕਿ ਮੈਂ ਇੱਕ ਆਪਣੇ ਆਪ ਨੂੰ ਇੰਨਾ ਤਕੜਾ ਗੋਤਾਖੋਰ ਬਣਾ ਲੂੰਗਾ, ਤੇਰੇ ਹੁਣ ਪ੍ਰਚਾਰ ਹੋਣ ਲੱਗ ਗਏ, ਤੇਰਾ ਮੀਡੀਆ ਵੀ ਦੇਖਣ ਲੱਗ ਗਿਆ, ਤੇਰੀ ਪ੍ਰਿੰਟਿੰਗ ਮੀਡੀਆ, ਇਲੈਕਟ੍ਰਿਕ ਮੀਡੀਆ ਸਾਰਾ ਆਉਣ ਲੱਗ ਗਿਆ, ਪਰ ਮੈਂ ਇੱਕ ਇੰਨਾ ਤਕੜਾ ਇੱਕ ਸਾਮਰਾਜਯ ਬਣਾਉਂਗਾ, dead body neat and clean ਖਤਮ ਕਰ ਦੋ, ਜ਼ੀਰੋ ਕਰ ਦੂੰਗਾ। ਪਰ ਮੇਰੀ ਸੋਚ ਗਲਤ ਸੀ ਸਰ, ਉੱਥੇ ਮੈਂ ਗਲਤ ਸਾਬਿਤ ਹੋ ਗਿਆ।
ਹੋਇਆ ਨੀ।
ਜਦ ਮੈਂ ਇਹ ਕੀਤਾ ਤੀ, ਉਸ ਟਾਈਮ ਕੀ ਹੁੰਦਾ ਸੀ, ਜਦ ਨਹਿਰਾਂ ਦੇ ਅੰਦਰ ਡੈੱਡ ਬੋਡੀ ਆਉਂਦੀ ਤੀ ਤੇ ਰੁੱਕੇ ਮੱਚ ਜਾਂਦੀ, ਡੈੱਡ ਬੋਡੀ ਆ ਰਹੀ ਹੈ, ਪਿੰਡ ਦੇ ਪਿੰਡ ਇਕੱਠੇ ਹੋ ਜਾਂਦੇ ਤੇ ਐਲਾਨ ਹੁੰਦੇ ਤੇ ਗੁਰਦੁਆਰੇ ਦੇ ਅੰਦਰ, ਮੰਦਿਰਾਂ ਦੇ ਅੰਦਰ, ਮਸਜਿਦਾਂ ਦੇ ਅੰਦਰ ਕਿ ਡੈੱਡ ਬੋਡੀ ਆ ਰਹੀ ਹੈ, ਜਾਓ ਦੇਖੋ, ਕੋਈ ਪਛਾਣ ਚ ਆਉਂਦਾ ਹੈ, ਸ਼ਨਾਖਤ ਕਰ ਲਓ।
ਹੂੰ
ਅੱਜ ਦਾ ਦੌਰ ਉਹ ਹੈ, ਡੈੱਡ ਬੋਡੀ ਘਰ ਦੇ ਮੂਹਰੇ ਪਈ ਆ। ਮੇਰੇ ਵੀਡੀਓ ਚੱਕ ਲਿਓ, ਮੈਂ ਝੂਠ ਨਹੀਂ ਮਾਰ ਰਿਹਾ। ਡੈੱਡ ਬੋਡੀ ਘਰ ਦੇ ਮੂਹਰੇ ਪਈ ਆ, ਜਨਾਨੀਆਂ ਮਟਕੇ ਭਰ ਭਰ ਕੇ ਸਿਰਫ ਪਾਣੀ ਲੈ ਕੇ ਜਾ ਰਹੀਆਂ ਨੇ। ਖੇਤ ਵਾਲਾ ਬੰਦਾ ਆਪਣੇ ਖੇਤ 'ਚ ਪਾਈਪ ਪਾ ਕੇ ਪਾਣੀ ਚਲਾ ਰਿਹਾ, ਉਹਨੂੰ ਮਤਲਬ ਨਹੀਂ। ਛੇ ਡੈੱਡ ਬੋਡੀਆਂ ਪਈਆਂ ਨੇ, ਸੱਤ ਪਈਆਂ ਨੇ, ਅੱਠ ਪਈਆਂ, ਉਹਨੂੰ ਕੋਈ ਮਤਲਬ ਨਹੀਂ ਹੈ। ਇਨਸਾਨੀਅਤ ਇੰਨੀ ਮਰ ਗਈ, ਸਿਰਫ ਉਹਨੂੰ ਆਪਣੇ ਪਾਣੀ ਤੋਂ ਮਤਲਬ ਹੈ। ਅੱਜ ਵੀ ਕਈ ਹੈੱਡ ਐ ਜਿਹੇ ਨੇ ਜਿੱਥੇ ਡੈੱਡ ਬੋਡੀਆਂ ਪੜੀ ਪੜੀ ਆਪਣੇ ਅੰਤਿਮ ਸੰਸਕਾਰ ਦਾ ਇੰਤਜ਼ਾਰ ਕਰ ਰਹੀਆਂ ਨੇ। ਲੇਕਿਨ ਮੈਂ ਸੋਚਿਆ ਸੀ ਕਿ ਜਦ ਮੈਂ ਇਹ ਕੰਮ ਕਰੂੰ, ਇਹਨੂੰ ਜ਼ੀਰੋ ਕਰ ਦੂੰਗਾ, ਲੇਕਿਨ ਇਹ ਵੱਧਦਾ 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 ਅੱਜ ਗਰਮੀਆਂ ਦੇ ਅੰਦਰ ਪੱਚੀ ਪੱਚੀ ਬੰਦਾ ਮਰ ਜਾਂਦਾ। ਸਿਰਫ ਮੈਂ ਭਾਖੜਾ ਦੀ ਦੱਸ ਰਿਹਾ, ਹਰਿਆਣਾ, ਪੰਜਾਬ, ਦਿੱਲੀ, ਰਾਜਸਥਾਨ ਦੀ ਪੱਚੀ ਪੱਚੀ ਬੰਦਾ ਪਰ ਡੇ ਦਾ ਮਰ ਜਾਂਦਾ ਹੈ, ਪਰ ਡੇ ਦਾ ਗਰਮੀਆਂ ਦੇ ਅੰਦਰ।
ਪਰ ਡੇ ਗਰਮੀਆਂ 'ਚ।
ਔਰ ਸਰਦੀਆਂ ਦੇ ਅੰਦਰ ਪੰਜ ਤੋਂ ਲੈ ਕੇ ਬਾਰਾਂ ਬੰਦੇ ਤਾਂ ਮਰ ਹੀ ਰਹੇ ਨੇ।
ਤੇ ਇਹ ਫਰਕ ਕਿਉਂ ਹੁੰਦਾ ਦੋਨਾਂ 'ਚ?
ਬਸ ਗਰਮੀਆਂ ਦੇ ਅੰਦਰ ਨਹਾਉਣ ਵਾਲੇ ਬੱਚੇ ਜ਼ਿਆਦਾ ਹੋ ਜਾਂਦੇ ਨੇ, ਬੰਕ ਜਿਹੜੇ ਸਕੂਲਾਂ ਤੋਂ ਮਾਰ ਕੇ ਲੁੱਕ ਕੇ ਜਾਂਦੇ ਨੇ ਔਰ ਇੰਜੋਏ ਕਰਨ ਵਾਲੇ। ਕਈ ਵਾਰ ਬੰਦੇ ਨੂੰ ਜ਼ਿਆਦਾ ਗਰਮੀ ਲੱਗਣ ਲੱਗਦੀ ਹੈ, ਪਾਣੀ ਬੜਾ ਪਿਆਰਾ ਲੱਗਦਾ, ਹੱਥ ਧੋਣ ਲੱਗ ਜਾਂਦਾ, ਮੂੰਹ ਧੋਣ ਲੱਗ ਜਾਂਦਾ, ਪਾਣੀ ਪੀਣ ਵਾਸਤੇ ਉਹ ਵੀ ਮਰ ਜਾਂਦਾ। ਕਈਆਂ ਦੀ ਨਜ਼ਰ ਪੈ ਜਾਂਦੀ ਹੈ ਤਾਂ ਉਹਦੀ ਜਾਨ ਕੋਈ ਗੋਤਾਖੋਰ ਬਚਾ ਲੇ ਜਾਂ ਕੋਈ ਵਿਚਾਰਾ ਸਿੱਖ ਪਰਿਵਾਰ। ਜ਼ਿਆਦਾ ਕਰ ਨੱਬੇ ਪਰਸੈਂਟ। ਦੇਖੋ, ਮੈਂ ਕਿਸੇ ਧਰਮ ਨੂੰ ਟਾਰਗੇਟ ਨਹੀਂ ਕਰ ਰਿਹਾ ਕਿ ਸਾਰੇ ਧਰਮ ਇੱਕ ਬਰਾਬਰ ਨੇ, ਸਾਰੇ ਕੰਮ ਕਰਦੇ ਨੇ, ਚਾਹੇ ਉਹ ਮੁਸਲਮਾਨ ਹੋ, ਸਿੱਖ ਹੋ, ਹਿੰਦੂ ਹੋ ਜਾਂ ਈਸਾਈ ਹੋ। ਪਰ ਸਿੱਖ ਫੈਮਲੀਆਂ ਦੇ ਸਾਹਮਣੇ ਕਿਉਂ ਇਹਨਾਂ ਇਹਨਾਂ ਕੋਲ ਦਸਤਾਰ, ਉਹ ਰੱਬ ਨੇ, ਉਹ ਵਾਹਿਗੁਰੂ ਨੇ ਇਹਨਾਂ ਨੂੰ ਦਸਤਾਰ ਦੇ ਰੱਖੀ ਹੈ। ਦਸਤਾਰ ਬੜੀ ਕੰਮ ਦੀ ਚੀਜ਼ ਹੈ।
ਬੜੀ ਕੰਮ।
ਕੰਮ ਦੀ ਚੀਜ਼ ਹੈ ਜੀ, ਮੈਂ ਇਹਦੀ ਬੜੀ ਰਿਸਪੈਕਟ ਕਰਦਾ। ਦਸਤਾਰ ਬੜੀ ਕੰਮ ਦੀ ਚੀਜ਼ ਹੈ। ਅਕਸਰ ਦੇਖਿਆ ਮੈਂ, ਜਦ ਵੀ ਕੋਈ ਬੰਦਾ ਜਾਂ ਮੇਰੀ ਭੈਣ ਜਾਂ ਕੋਈ ਬਜ਼ੁਰਗ, ਛੋਟਾ ਬੱਚਾ ਡੁੱਬ ਰਿਹਾ, ਦਸਤਾਰ ਬੜੀ ਕੰਮ ਆਈ ਹੈ। ਤੁਸੀਂ ਨਿਊਜ਼ ਚੱਕ ਲਓ, ਖਬਰਾਂ ਚੱਕ ਲਓ, YouTube, Google, ਜਿੱਥੇ ਮਰਜ਼ੀ ਚੱਕ ਲਓ, ਦਸਤਾਰ ਨੇ ਬੜੇ ਲੋਕਾਂ ਦੀ ਜਾਨ ਬਚਾਈ ਹੈ। ਜਿਹਨੂੰ ਨਹੀਂ ਵੀ ਤੈਰਨਾ ਆਉਂਦਾ, ਉਹਨੇ ਵਿਚਾਰੇ ਨੇ ਆਪਣੀ ਦਸਤਾਰ ਖੋਲ੍ਹੀ, ਫਟਾਫਟ ਸੱਟੀ, ਬੰਦੇ ਨੂੰ ਬਾਹਰ ਕਿਨਾਰੇ ਲਾ ਲਿਆ। ਔਰ ਇੱਕ ਚੀਜ਼ ਮੈਂ ਹੋਰ ਦੱਸ ਰਿਹਾ ਇਸ ਦਸਤਾਰ ਦੇ ਬਾਰੇ। ਇਹ ਨਹਿਰ ਜਦ ਬਣਾਈ ਗਈ ਸੀ ਨਾ, ਅੰਗਰੇਜ਼ਾਂ ਦੁਆਰਾ ਇਹਨੂੰ ਡਿਜ਼ਾਈਨ ਕੀਤਾ ਗਿਆ ਸੀ, ਪਰ ਬਾਅਦ ਚ ਜਦ ਦੇਸ਼ ਆਜ਼ਾਦ ਹੋ ਗਿਆ, ਉਸ ਤੋਂ ਬਾਅਦ ਇਹ ਸਾਰਾ, ਇਹ ਸਭ ਤੋਂ ਪਹਿਲਾਂ ਜਿਹੜਾ ਪਾਣੀ ਜਿਹੜਾ ਇਹ ਇਹ ਬਣਾਇਆ ਗਿਆ ਸੀ ਭਾਖੜਾ ਪ੍ਰੋਜੈਕਟ ਡੈਮ, ਇਹ ਆਪਣੇ ਆਪਣੀ ਰਿਆਸਤ ਦੇ ਅੰਦਰ ਅੰਗਰੇਜ਼ਾਂ ਨੇ ਪਾਣੀ ਲਿਆਉਣ ਦੀ ਰਾਜਸਥਾਨ ਤੱਕ, ਉਸ ਟਾਈਮ ਦਾ ਪ੍ਰੋਜੈਕਟ ਸ਼ੁਰੂ ਹੋ ਗਿਆ ਸੀ।
ਹੂੰ
ਬਾਅਦ ਚ ਇਹਦਾ ਪ੍ਰੋਪਰ ਜਿਹੜਾ ਕੰਮ ਕੀਤਾ ਸੀ, ਪੰਡਿਤ ਜਵਾਹਰ ਲਾਲ ਨਹਿਰੂ ਨੇ ਆਪਣੇ ਹਿਸਾਬ ਨਾਲ ਕਰਾਇਆ ਸੀ। ਡੈਮ ਨੂੰ ਵੱਡਾ ਕੀਤਾ, ਪਾਣੀ ਦਾ ਬਾਂਧ ਬਣਾਇਆ। ਪਹਿਲਾਂ ਸਿੱਧੀ ਕੱਚੀਆਂ ਚੱਲਦੀ ਸੀ, ਉਹਨੇ ਆਪਣੇ ਤਰੀਕੇ ਨਾਲ ਸਾਰਾ ਫਿਰ ਇਹਨੂੰ ਪੱਕਾ ਕਰਕੇ ਬਣਾਇਆ, ਨਹੀਂ ਤਾਂ ਪਹਿਲਾਂ ਹੀ ਇਹ ਸਾਰਾ ਪਾਣੀ ਚੱਲ ਰਿਹਾ ਸੀ।
ਹੂੰ
ਪਰ ਜਦ ਇਹ ਪ੍ਰੋਜੈਕਟ ਬਣਿਆ ਸੀ, ਬਾਹਰਲੀ ਕੰਪਨੀ ਨੂੰ ਠੇਕੇ ਤੇ, ਉਹਨਾਂ ਨੇ ਇਸ ਹਿਸਾਬ ਨਾਲ ਬਣਾਇਆ, ਤੁਸੀਂ ਕੋਈ ਵੀ ਚੀਜ਼ ਗਿਰੇਗੀ, ਉਹ ਸੈਂਟਰ ਦੇ ਅੰਦਰ ਚਲੀ ਜਾਏਗੀ। ਭਾਖੜਾ ਨਹਿਰ ਇਸ ਡਿਜ਼ਾਈਨ ਨਾਲ ਬਣੀ ਹੋਈ ਹੈ। ਗੱਡੀ ਗਿਰੇ, ਕੋਈ ਬੰਦਾ ਗਿਰੇ, ਕੁੱਤਾ, ਬਿੱਲਾ, ਜੋ ਵੀ ਗਿਰੇ, ਉਹ ਪਾਣੀ ਖਿੱਚ ਕੇ ਅੰਦਰ ਰਹਿ ਜਾ, ਉਹਨੂੰ ਬਚਣ ਦਾ ਮੌਕਾ ਦਿੰਦਾ ਹੀ ਨਹੀਂ। ਤੇ ਇਹ ਦਸਤਾਰ ਉੱਥੇ ਕੰਮ ਆਉਂਦੀ ਹੈ ਜਦੋਂ ਵਿਚਾਰਾ ਕੋਈ ਸਿੱਖ ਫੈਮਿਲੀ ਵਾਲਾ ਕੋਈ ਗੁਜ਼ਰ ਰਿਹਾ, ਕੋਈ ਸਿੱਖ ਪਰਿਵਾਰ ਦਾ ਕੋਈ, ਉਹ ਆਪਣੀ ਦਸਤਾਰ ਖੋਲ੍ਹ ਕੇ ਕਿਸੇ ਨੇ ਪਾਤੀ ਤਾਂ ਬਸ ਉਹ ਫੜ ਕੇ ਤੇ ਬਸ ਬਾਹਰ ਆ ਗਿਆ। ਨਹੀਂ ਤਾਂ ਅਕਸਰ ਜਿਹੜਾ ਮੈਂ ਮੈਨੂੰ ਹੀ ਲਾ ਲਓ, ਮੈਂ ਮੁਸਲਮਾਨ ਹਾਂ, ਮੇਰੇ ਕੋਲ ਟੋਪੀ ਹੋਈ, ਮੈਂ ਟੋਪੀ ਥੋੜ੍ਹਾ ਨਾ ਸੱਟ ਕੇ ਉਹਨੂੰ ਬਚਾ ਲੂੰਗਾ। ਮੈਨੂੰ ਤੈਰਨਾ ਨਹੀਂ ਆਉਂਦਾ ਭਾਜੀ, ਸਪੋਜ਼ ਇੱਕ ਪਰਸੈਂਟ, ਔਰ ਮੇਰੇ ਕੋਲ ਸਿਰਫ ਇਕੱਲੀ ਟੋਪੀ ਹੈ।
ਹੂੰ
ਸਿਰਫ ਮੇਰਾ ਹੌਸਲਾ ਹੋਏਗਾ ਤਾਂ ਮੈਂ ਉਹਨੂੰ ਬਚਾ ਲੂੰ ਜਾਂ ਮੈਨੂੰ ਤੈਰਨਾ ਆਏਗਾ।
ਹੂੰ
ਅਗਰ ਮੇਰੇ ਅੰਦਰ ਜਿਗਰਾ ਨਹੀਂ ਹੋਏਗਾ, ਹੌਸਲਾ ਨਹੀਂ ਹੋਏਗਾ ਜਾਂ ਹਿੰਮਤ ਨਹੀਂ ਹੋਏਗੀ, ਮੇਰਾ ਦਿਮਾਗ ਵੀ ਕੰਮ, ਜਦ ਮੈਂ ਕਿਸੇ ਨੂੰ ਮ- ਮਰਦਾ ਵਾ ਦੇਖੂੰ, ਡੁੱਬਦਾ ਦੇਖੂੰ, ਮੇਰਾ ਦਿਮਾਗ ਵੀ ਕੰਮ ਕਰਨਾ ਬੰਦ ਗਿਆ। ਮੈਂ ਆਮ ਪਬਲਿਕ ਦੀ ਗੱਲ ਕਰ ਰਿਹਾ, ਦਿਮਾਗ ਵੀ ਕੰਮ ਕਰਨਾ।
ਬੰਦ ਕਰਦਾ, ਬੰਦ ਕਰ ਦਿੰਦਾ।
ਲੇਕਿਨ ਇਹ ਜਿਹੜਾ ਸਿੱਖ ਹੈ, ਰੱਬ ਨੂੰ ਇਹਨੂੰ ਇੱਕ ਅਲੱਗ ਹੀ ਸਿਸਟਮ ਨਾਲ ਬਣਾ ਰੱਖਿਆ, ਦਸਤਾਰ ਸੱਟੀ, ਆ ਜਾ ਬਈ ਕਿਨਾਰੇ।
ਕੌਣ?
ਔਰ ਇਹੋ ਜਿਹੇ ਇੱਕ ਨਹੀਂ ਹੋਏ, ਉਰੇ ਪਸਿਆਣੇ ਪੁਲ ਤੇ ਦੇਖੋ ਕਿੰਨੇ ਕੇਸ ਹੋ ਗਏ, ਕਿੰਨੇ ਵੀਡੀਓ ਵਾਇਰਲ ਹੋਣੇ, ਫਤਿਹਗੜ੍ਹ ਸਾਹਿਬ ਦੇ ਕਿੰਨੇ ਹੋਰ ਨੇ, ਹੋਰ ਨਹਿਰਾਂ ਦੇ ਕਿੰਨੇ।
ਹੂੰ
ਅਕਸਰ ਚੱਕ ਲਓ ਤੁਸੀਂ ਗੂਗਲ, YouTube, Facebook ਭਰਿਆ ਪਿਆ, ਇੰਸਟਾਗ੍ਰਾਮ, ਜਿਨ੍ਹਾਂ ਨੇ ਲੋਕ ਸਿਰਫ ਦਸਤਾਰ ਦਾ, ਲੋਕੀ ਦਸਤਾਰਾਂ ਨਾਲ ਕੱਢ ਲੈਂਦੇ ਨੇ।
ਹੂੰ
ਹਰ ਬੰਦਾ ਤੇ ਭਾਜੀ ਰੱਸੀ ਲੈ ਕੇ ਨਹੀਂ ਘੁੰਮਦਾ, ਉਹਨੂੰ ਕੀ ਪਤਾ ਕੀ ਹਾਦਸਾ ਹੋਣ ਵਾਲਾ ਹੈ।
ਹਰ ਬੰਦਾ ਨਹੀਂ ਘੁੰਮਦਾ। ਹੂੰ
ਪਰ ਦਸਤਾਰ ਬੜੀ ਕੰਮ ਆ ਜਾਂਦੀ ਉਹਨੂੰ। ਮੈਂ ਸਿੱਖ ਫੈਮਿਲੀ ਜਿੰਨੀ ਵੀ ਹੈ, ਉਹਨਾਂ ਨੂੰ ਮੈਂ ਰਿਸਪੈਕਟ ਬਹੁਤ ਕਰਦਾ ਭਾਜੀ। ਮੇਰੇ ਆਪ ਬੱਚੇ ਦੇਖੋ, ਇਹ ਸਾਰੇ ਬੱਚੇ ਮੇਰੇ ਖਾਲਸਾ ਮਿਸ਼ਨ ਪਬਲਿਕ ਸਕੂਲ ਦੇ ਅੰਦਰ। ਮੈਂ ਦੇਖੋ ਮੁਸਲਿਮ ਧਰਮ ਤੋਂ, ਮੈਂ ਦੋ ਬੰਦਿਆਂ ਤੋਂ ਬੜੀ ਖਾਰ ਖਾਨਾ, ਮੈਂ ਚਿੜਦਾ ਬਹੁਤ ਹਾਂ। ਮੈਂ ਦੇਖੋ, ਮੈਂ ਨੀਟ ਐਂਡ ਕਲੀਨ ਕਹਿ ਰਿਹਾ, ਜਿਹੜਾ ਇੱਕ ਤਾਂ ਧਰਮ ਪਰਿਵਰਤਨ ਕਰਦਾ ਹੈ, ਰੱਬ ਨੇ ਜਿਹਨੂੰ ਜਿਸ ਕੌਮ ਦੇ ਅੰਦਰ ਬਣਾਇਆ, ਚਾਹੇ ਉਹ ਹਿੰਦੂ 'ਚ ਬਣਾਇਆ, ਹਿੰਦੂ ਆਪਣੇ ਧਰਮ ਨੂੰ ਫੋਲੋ ਕਰੋ। ਮੈਨੂੰ ਰੱਬ ਨੇ ਮੁਸਲਮਾਨ ਬਣਾਇਆ, ਮੈਂ ਆਪਣੇ ਧਰਮ ਨੂੰ ਫੋਲੋ ਕਰੂੰ। ਪਰ ਸਸ ਜਿਹੜਾ ਮਾਨ ਸਨਮਾਨ ਹੈ, ਸਤਿਕਾਰ ਹੈ, ਉਹ ਸਾਰੇ ਧਰਮਾਂ ਦਾ ਕਰੋ।
ਹੂੰ।
ਦੇਖੋ, ਧਰਮ ਸਭ ਦਾ ਸਰਵ ਸ਼੍ਰੇਸ਼ਟ ਹੈ, ਸਭ ਤੋਂ ਉੱਪਰ ਹੈ। ਜੇ ਅਗਰ ਉਹਨੂੰ ਰੱਬ ਨੇ ਹਿੰਦੂ ਬਣਾਇਆ ਔਰ ਦੇਵੀ ਦੇਵਤਾ ਉਹਨੂੰ ਦਿੱਤੇ ਨੇ, ਤੇਤੀ ਕਰੋੜ ਦੇਵੀ ਦੇਵਤਾ ਦਿੱਤੇ ਨੇ, ਤੇ ਰੱਬ ਨੇ ਸੋਚ ਕੇ ਦਿੱਤੇ ਹੋਣਗੇ, ਰੱਬ ਨੂੰ ਪਤਾ ਕਿਉਂ। ਤੇ ਉਹ ਉਹਨਾਂ ਦਾ ਧਰਮ ਦਾ ਮੈਂ ਸਤਿਕਾਰ ਕਰਦਾ ਵਿਚਾਰਾ ਸਾਰਿਆਂ ਦਾ ਹੀ। ਜੇ ਮੁਸਲਮਾਨ ਬਣੇ, ਉਹ ਅੱਲਾ ਨੂੰ ਮੰਨਦੇ ਨੇ, ਉਹ ਰੱਬ ਨੂੰ ਮੰਨਦੇ ਨੇ, ਕੁਰਾਨ ਪੜ੍ਹਦੇ ਨੇ ਵਧੀਆ ਤਰੀਕੇ ਨਾਲ, ਆਪਣੇ ਰੱਬ ਨੂੰ ਮੰਨ ਕੇ ਆਪਣੀ ਇਮਾਨਦਾਰੀ ਨਾਲ ਕੰਮ ਕਰ, ਮੈਂ ਉਹਨਾਂ ਦੀ ਰਿਸਪੈਕਟ।
ਹੂੰ।
ਸਰਦਾਰ ਨੇ, ਦਸ ਗੁਰੂਆਂ ਨੂੰ ਮੰਨਦੇ ਨੇ, ਗਿਆਰ੍ਹਵਾਂ ਗੁਰੂ ਨਹੀਂ ਆਉਣਾ, ਦਸ ਗੁਰੂਆਂ ਨੂੰ ਮੰਨਦੇ ਨੇ, ਮੈਂ ਉਹਨਾਂ ਨੂੰ ਫੋਲੋ ਕਰ ਰਿਹਾ ਵਧੀਆ ਤਰੀਕੇ ਨਾਲ, ਠੀਕ ਹੈ। ਈਸਾਈ ਨੇ, ਉਹ ਜੀਸਸ ਨੂੰ ਮੰਨਦੇ ਨੇ, ਮੈਂ ਉਹਨਾਂ ਨੂੰ ਵੀ ਵਧੀਆ ਕਹਿੰਦਾ ਕਿ ਹਾਂ, ਪਰ ਆਪਣੇ ਧਰਮ ਨੂੰ ਫੋਲੋ ਕਰਦੇ ਰਹੋ, ਕਿਸੇ ਦੇ ਧਰਮ ਦੇ ਜਾ ਕੇ ਦੇ ਬਾਰੇ ਬਰ ਖਿਲਾਫ ਨਾ ਬੋਲੋ। ਦੂਜਾ, ਉਹਨੂੰ ਟਾਰਗੇਟ ਕਰਕੇ ਇਹ ਨਾ ਕਰੋ, ਉਹਦਾ ਧਰਮ ਪਰਿਵਰਤਨ ਕਰਾ ਕੇ। ਅਗਰ ਧਰਮ ਪਰਿਵਰਤਨ ਹੀ ਕਰਾਉਣਾ ਹੁੰਦਾ ਤੇ ਰੱਬ ਨਾ ਪਹਿਲਾਂ ਹੀ ਕੌਮਾਂ ਬਣਾ ਕੇ ਭੇਜ ਦਿੰਦਾ, ਉਹ ਫਿਰ ਇਨਸਾਨ ਬਣਾ ਕੇ ਕਿਉਂ ਭੇਜਦਾ?
ਇਨਸਾਨ ਬਣਾ ਕੇ।
ਉਹਨੇ ਅਗਰ ਕਿਸੇ ਕੌਮ ਦੇ ਅੰਦਰ, ਕਿਸੇ ਧਰਮ ਦੇ ਅੰਦਰ ਤੁਹਾਨੂੰ ਯੋਧਾ ਬਣਾਇਆ ਜਾਂ ਵੈਸੇ ਇੱਕ ਆਮ ਨੋਰਮਲ ਜ਼ਿੰਦਗੀ ਵਾਸਤੇ ਬਣਾਇਆ, ਕੋਈ ਕੋਈ ਸਪੈਸ਼ਲ ਕੋਈ ਪਦ ਦਿੱਤਾ, ਕੋਈ ਗੁਰੂ ਦੀ ਪਦਵੀ ਦਿੱਤੀ ਹੈ, ਤਾਂ ਉਹ ਰੱਬ ਨੇ ਦਿੱਤੀ ਹੈ ਨਾ। ਤੇ ਉਹਨੇ ਜਿਸ ਜੂਨੀ ਦੇ ਅੰਦਰ ਭੇਜਿਆ, ਜਿਸ ਤਰੀਕੇ ਨਾਲ ਭੇਜਿਆ, ਉਹਦਾ ਸਤਿਕਾਰ ਕਰੋ, ਉਹਦੀ ਉਸੇ ਅੰਦਰ ਰਿਸਪੈਕਟ ਕਰੋ, ਧਰਮ ਪਰਿਵਰਤਨ ਨਾ ਕਰਾਓ ਕਿਸੇ ਦਾ, ਸਤਿਕਾਰ ਸਾਰਿਆਂ ਦਾ ਕਰੋ।
ਹੂੰ।
ਮੇਰੀ ਇੱਕ ਆਦਤ, ਮੈਂ ਸਾਰੇ ਦਾ ਜੋ ਵੀ ਹੈ। ਹੁਣ ਭਾਜੀ ਤੁਸੀਂ ਮੇਰਾ ਲਾ ਲਓ, ਕਈ ਬੰਦੇ ਨੇ ਵਿਚਾਰੇ ਹਰ ਧਰਮ ਤੋਂ ਬਿਲੋਂਗ ਕਰਦੇ ਨੇ, ਉਹ ਵਧੀਆ ਕੰਮ ਕਰ ਰਹੇ ਨੇ। ਕਿਸੇ ਬੇਟੀ ਦੀ ਮੈਰਿਜ ਹੋਵੇ, ਕੋਈ ਬੱਚਾ ਬਿਮਾਰ ਹੋਵੇ, ਕੋਈ ਫੈਮਿਲੀ ਬਿਮਾਰ ਹੋਵੇ, ਕਿਸੇ ਗੁੜੀਆ ਦਾ ਵਿਆਹ ਨਹੀਂ ਹੁੰਦਾ ਹੋਵੇ, ਕੋਈ ਐਨ ਜੀ ਓ ਚਲਾ ਰਿਹਾ, ਕੋਈ ਡੈੱਡ ਬੋਡੀਆਂ ਕੱਢ ਰਿਹਾ, ਅਲੱਗ-ਅਲੱਗ ਧਰਮਾਂ ਦੇ ਨੇ, ਉਹ ਕਿਸੇ ਦੀ ਜਾਤ ਨਹੀਂ ਪੁੱਛਦੇ। ਹੁਣ ਮੈਨੂੰ ਲਾ ਲਓ, ਮੈਂ ਮੁਸਲਮਾਨ ਹਾਂ, ਹੁਣ ਮੇਰੇ ਸਾਹਮਣੇ ਬੰਦਾ ਡੁੱਬ ਡੁੱਬਦਾ ਹੋਵੇ, ਮੈਂ ਜਾ ਕੇ ਪੁੱਛੂ ਤੂੰ ਮੁਸਲਮਾਨ ਹੈ, ਮੈਂ ਤੈਨੂੰ ਤਾਂ ਕੱਢੂੰਗਾ?
ਜ਼ਿਆਦਾ।
ਜਾਂ ਕਿਸੇ ਵੀਰ ਨੇ ਜਾਂ ਕਿਸੇ ਭੈਣ ਨੇ, ਕਿਸੇ ਭਰਾ ਨੇ ਮੈਨੂੰ ਮਦਦ ਲਈ ਕੋਲ ਕਰਤੀ ਕਿ ਮੇਰੇ ਵੀਰ ਮੇਰੀ ਮਦਦ ਕਰ ਦੇ, ਮੇਰੇ ਘਰ ਦਾ ਜੀਵ ਚਲਾ ਗਿਆ, ਮੈਂ ਉਹਨੂੰ ਪਹਿਲਾਂ ਇਹ ਪੁੱਛੂੰ ਤੂੰ ਮੁਸਲਮਾਨ ਹੈ? ਮਤਲਬ ਮੈਂ ਆਪਣੇ ਅੰਦਰ ਕੱਟੜਤਾ ਲਿਆਉਂ ਬਈ ਮੈਂ ਮੁਸਲਮਾਨ ਨਹੀਂ ਕੱਢਣੇ, ਬਾਕੀ ਨਹੀਂ ਕੱਢਣੇ।
ਹੂੰ।
ਕਿਉਂ ਬਈ? ਉਹ ਰੱਬ ਦੇ ਬਣਾਏ ਬੰਦੇ ਨਹੀਂ ਹੈ? ਤੇ ਮੈਂ ਤਾਂ ਉਹੀ ਕਹਿ ਰਿਹਾ ਕਿ ਬਈ ਰੱਬ ਸਭ ਦਾ ਇੱਕ ਹੈ, ਮਾਲਕ ਇੱਕ ਹੈ, ਪਰ ਆਪਣੇ ਧਰਮ ਤੋਂ ਹਟ ਕੇ ਕੋਈ ਕੰਮ ਨਾ ਕਰੋ, ਕੰਮ ਕਰੋ ਇਨਸਾਨੀਅਤ ਲਈ।